ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ ਜੀ। ਬਾਈ ਕੋਲ ਦੋ ਮੱਝਾਂ ਵਿਕਾਊ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਇਹ ਆਪਣਾ ਪਿੰਡ ਦੀ ਲੋਕੇਸ਼ਨ ਜਿਹੜਾ ਮੋਗੇ ਬਰਨਾਲੇ ਨੂੰ ਹਾਈਵੇ ਜਾਂਦਾ, ਉਹਦੇ ਉੱਪਰ ਬਿਲਕੁਲ ਪਿੰਡ ਪੈਂਦਾ।
ਹਾਂਜੀ,
ਇੱਧਰ ਨਾਲ ਪਿੰਡ ਰਹਿ ਗਿਆ ਆਪਣੇ ਸ਼ਹਿਰ ਭਦੌੜ।
ਠੀਕ ਹੈ, ਠੀਕ ਹੈ ਜੀ।
ਹਾਂ,
ਹਾਂਜੀ ਵੀ ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਤਕਰੀਬਨ ਤਿੰਨ ਮਹੀਨਿਆਂ ਦੀ ਸੂਈ ਵੀ ਆ ਝੋਟੀ, ਪਹਿਲੇ ਸੂਏ ਸੂਈ ਵੀ ਆ।
ਹਾਂਜੀ ਹਾਂਜੀ।
ਹੁਣ ਇਹਦੇ ਥੱਲੇ ਦੁੱਧ ਹੋਊਗਾ ਅੱਠ ਕਿਲੋ, ਅਗਲਾ ਸੱਤ ਮੰਨ ਲਵੇ।
ਹਾਂਜੀ। ਹਾਂਜੀ।
ਤੇ ਮਗਰ ਇਹਦੇ ਕੱਟੀ ਆ, ਦੋਨੇ ਵੇਲੇ ਕੱਟੀ ਤੇ ਖੁਸ਼ ਹੋ ਕੇ ਮਿਲਦੀ ਹੈ।
ਠੀਕ ਹੈ ਜੀ।
ਆ ਬੂਰੀ ਕੱਟੀ ਆ ਇਹਦੇ ਮਗਰ।
ਬੂਰੀ ਕੱਟੀ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਕੱਟੀ।
ਹਾਂ,
ਠੀਕ ਹੈ ਜੀ।
ਤਕਰੀਬਨ ਇੱਕ ਮਹੀਨੇ ਦੇ ਲਗਭਗ ਟੀਕਾ ਲੱਗੇ ਨੂੰ ਹੋ ਗਿਆ ਪੱਕਾ ਜਾਣੀ।
ਹਾਂਜੀ, ਭਰਾ ਵਾ ਅਗਲੇ ਦਾ।
ਹਾਂ,
ਤੇ ਰੇਟ ਰੂਟ ਭਰਾ?
ਰੇਟ ਇਹਦਾ ਬਸ ਪਝੱਤਰ ਹਜ਼ਾਰ ਰੁਪਈਆ ਲੈਣਾ ਮੁੱਲ, ਚਾਹੇ ਅੱਸੀ ਪਚਾਸੀ ਨੱਬੇ ਜਿੰਨਾ ਮਰਜ਼ੀ ਕਰਾ ਲਏ ਅਗਲਾ, ਬਸ ਪਝੱਤਰ ਹਜ਼ਾਰ ਦੀ ਜੱਸ ਨੂੰ ਦੇਣੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ ਚੈੱਕ ਕਰ ਸਕਦੇ ਹੋ।
ਹਾਂ,
ਹਾਂ, ਹੁਣ ਚੋਈ ਚਵਾਈ ਹੋਈ ਵੀਰੇ ਹਨਾ?
ਹੁਣ ਚਵਾਈ ਹੋਈ ਵੀ, ਮੈਂ ਤੁਹਾਨੂੰ ਟਾਈਮ ਦਿਖਾ ਦਿੰਦੇ ਆਪਾਂ, ਟਾਈਮ ਦਿਖਾ ਦਈਏ।
ਠੀਕ ਹੈ ਜੀ, ਠੀਕ ਹੈ ਜੀ।
ਤਕਰੀਬਨ ਹਜੇ ਦਸ ਵੱਜ ਕੇ ਬਾਰਾਂ ਮਿੰਟ ਹੀ ਹੋਏ ਆ।
ਹੂੰ ਹਾਂਜੀ, ਠੀਕ ਹੈ ਜੀ।
ਹਾਂ ਹਾਂ, ਤੋਰ ਦੇ।
ਤੋਰ ਦੋ ਭਰਾ, ਥੋੜਾ ਡਰਦੀ ਹੈ ਕੈਮਰੇ ਤੋਂ।
ਹਾਂ, ਆਪਣੇ ਕੋਲ ਕੱਲ ਹੀ ਆਈ ਆ ਇਹ,
ਠੀਕ ਹੈ ਜੀ, ਠੀਕ ਹੈ। ਲੋ ਭਰਾ ਚੈੱਕ ਕਰ ਸਕਦੇ, ਝੋਟੀ ਸੋਹਣੀ ਆ ਤੇ ਮਗਰ ਵੀ ਕੱਟੀ ਆ। ਠੀਕ ਹੈ ਜੀ। ਰੇਟ ਭਰਾ ਨੇ ਆਪਾਂ ਨੂੰ ਦੱਸ ਹੀ ਦਿੱਤਾ ਜੀ। ਕੱਟੀ ਦੀ ਝਾਤੀ ਫਿਰ ਮਰਵਾਨੇ ਤੁਹਾਨੂੰ। ਲੋ ਜੀ।
ਇਸੇ ਕੱਟੀ ਤੇ ਮਿਲਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਲਓ, ਮੋੜ ਲਈ। ਲੋ ਜੀ, ਤੋਰਾ ਤਰਾ ਤੁਹਾਡੇ ਸਾਹਮਣੇ ਆ। ਫੇਸ ਕੁਆਲਿਟੀ, ਬਿਊਟੀ, ਸਿੰਗ ਸੁੰਗ ਸੋਹਣਾ। ਬੰਦ ਜੀ। ਲੋ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ।
ਸਿੰਗ ਸੁੰਗ ਬਹੁਤ ਚੰਗਾ ਲੱਗਿਆ ਵਾ, ਗਾਂਹ ਵਾਸਤੇ ਵੇਚਣੀ ਆ ਤਾਂ ਦੁੱਗਣੀਆਂ ਰੁਪਈਆ।
ਮਾਨ ਤਾਨ ਹੋ ਜੂ ਹੋਰ ਇਹਦੇ ਚੋਂ?
ਬਸ ਵੀਰੇ ਇਹਦੇ ਤਾਂ ਛੋੜ ਛੱਪਾ ਹੀ ਹੋਊਗਾ ਮਾੜਾ ਮੋਟਾ।
ਠੀਕ ਹੈ ਜੀ, ਠੀਕ।
ਹਾਂ, ਕਿਉਂਕਿ ਮਗਰ ਬੱਚਾ ਚੰਗਾ, ਚਲ ਸਾਂਭ ਸੂੰਭ ਲੂਗਾ, ਸਾਂਭੀ ਵੀ ਨਹੀਂ ਥੋੜੀ ਜਿਹੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਦੂਜੀ, ਠੀਕ ਹੈ ਜੀ, ਦੂਜੀ ਮੱਝ ਦੀ ਦੱਸੋ ਜਾਣਕਾਰੀ ਜੀ।
ਹਾਂ, ਦੁੱਧ ਤਕਰੀਬਨ ਵੱਧ ਵੀ ਸਕਦੀ ਆ। ਦੂਜੀ ਇਹ ਤਾਜੀ ਸੂਈ, ਅੱਜ ਤੀਜਾ ਦਿਨ ਸੂਈ ਨੂੰ ਇਹਨੂੰ।
ਹਾਂਜੀ,
ਇਹ ਥਣੋਂ ਤਿੱਲ ਆ ਮਗਰ ਲਿਓ।
ਅੱਛਾ ਜੀ, ਠੀਕ ਹੈ ਜੀ।
ਹਾਂ, ਤਾਜੀ ਸੂਈ ਵੀ ਆ। ਹਾਂ,
ਇਹਦਾ ਰੇਟ ਭਰਾ?
ਇਹਦਾ ਬਸ ਸੱਤਰ ਹਜ਼ਾਰ ਰੁਪਏ ਲਵਾਂਗੇ।
ਇਹਦਾ ਸੱਤਰ ਹਜ਼ਾਰ।
ਹਾਂ, ਜਸ ਨੂੰ ਹੀ ਆ।
ਦੁੱਧ ਕਿੰਨਾ ਦੱਸਿਆ ਸੀ?
ਦੁੱਧ ਹੁਣ ਤਕਰੀਬਨ ਛੇ ਕਿਲੋ ਦੇ ਲਗਭਗ, ਸੱਤ ਕਿਲੋ ਦੇ ਬੋਲੀ ਹੋਊਗੀ ਤਕਰੀਬਨ। ਅੱਜ ਤੀਜਾ ਦਿਨ ਹੀ ਸੂਈ ਨੂੰ ਆ, ਦੁੱਧ ਦਸ ਕਿਲੋ ਤੋਂ ਬਾਹਰ ਦੇ ਦੂ।
ਠੀਕ ਹੈ ਜੀ, ਬੋਲੀ। ਠੀਕ ਹੈ। ਬੱਚ ਤੇ ਬੱਚਾ?
ਬੱਚਾ ਇਹਦੇ ਮਗਰ ਕੱਟੀ ਆ।
ਕੱਟੀ ਕੱਟੀ ਬਹੁਤ ਸੋਹਣੀ ਜੀ।
ਹਾਂ ਹਾਂ, ਨਹੀਂ ਟੀਕਾ ਟੂਕਾ ਤਾਂ ਆਪਾਂ ਪੁੱਛਿਆ ਨਹੀਂ, ਐਵੇਂ ਕਹਿ ਦਈਏ, ਪੁੱਛ ਲਾਂਗੇ, ਚਲੋ ਕੋਈ ਗੱਲ ਨਹੀਂ।
ਉਹ ਪਤਾ ਹੀ ਟੀਕੇ ਦੀ ਕਿਹੜੇ ਦੀ ਹੈ? ਹਾਂਜੀ ਹਾਂਜੀ,
ਤੇ ਚਵਾਈ ਚੁਈ ਬਹੁਤ ਵਧੀਆ ਲੱਗੀ ਵੀ, ਮੋਟਾ ਮੋਟਾ ਚੋਣ ਲੱਗਿਆ।
ਠੀਕ ਹੈ। ਕੱਟੀ ਬਹੁਤ ਸੋਹਣੀ ਹੈ ਭਰਾ, ਚਵਾਈ ਚਬੂਈ ਬਹੁਤ ਸੋਹਣੀ ਲੱਗੀ।
ਇਹ ਵੀ ਥੋੜੀ ਵੱਡੇ ਦਿਨ ਹੁਣੀ ਆਈ ਆਪਣੇ ਕੋਲੇ, ਘੰਟਾ ਕੀ ਹੋਇਆ ਇਹਦੀ ਚਵਾਈ ਹੋਈ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਤੋਰ ਦੋ ਭਰਾ ਨੂੰ ਮਾੜਾ ਜਿਹਾ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਇਹ ਤਾਂ ਅੰਦਰ ਬੰਨੀ ਕਰਕੇ ਨਾ ਰੰਗ ਜਿਹਾ ਲਾਲ ਜਿਹਾ ਹੋ ਗਿਆ।
ਹਾਂਜੀ, ਠੀਕ ਹੈ ਜੀ।
ਜੇ ਕੋਈ ਸੰਭਾਈ ਵਾਲਾ ਵੀਰ ਹੋਇਆ ਤਾਂ ਵਧੀਆ, ਗਾਂ ਵਾਸਤੇ ਵਧੀਆ ਬਣ।
ਠੀਕ ਹੈ ਜੀ, ਤੋਰ ਦੋ ਭਰਾ, ਤੋਰ ਦੋ ਭਰਾ, ਚੈੱਕ ਕਰ ਸਕਦੇ ਹੋ।
ਜਿਹੜਾ ਰੇਟ ਆ ਇਹ ਬਸ ਫਿਕਸ ਜਿਹਾ ਹੀ ਆ ਵੀਰੇ, ਇਹਦੇ ਵਿੱਚ ਕੋਈ ਬਾਹਲਾ ਨਹੀਂ ਹੋਣਾ ਵੀ ਛੋੜ।
ਠੀਕ ਹੈ ਜੀ। ਉਹ ਮਾੜਾ ਮੋਟਾ ਤਾਂ ਦੁੱਧ ਆਉਂਦਾ ਹੋਊ ਬਾਈ ਅਹ ਥਣ ਚੋਂ?
ਉਹ ਥਣ ਪੋਲਾ ਹੈਗਾ ਊਂ ਜਾਣੀ, ਤੇ ਆਪਾਂ ਮਾੜੀ ਮੋਟੀ ਇੱਕ ਅੱਧੀ ਧਾਰ ਆਉਂਦੀ ਹੈਗੀ।
ਹਾਂਜੀ, ਇੱਕ ਅੱਧੀ ਧਾਰ ਹੁੰਦੀ ਕਿਉਂ ਦੱਸਣ ਦਾ ਫਰਜ਼ ਬਣਦਾ, ਮੁੜ ਕੇ ਅਗਲਾ ਦੂਰੋਂ ਚੱਲ ਕੇ ਆਉਂਦਾ ਫਿਰ, ਹਨਾ?
ਹਾਂ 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 ਹਾਂ।
ਤੇ ਜਿਹੜੀ ਗੱਲ ਕਲੀਅਰ ਹੋ ਜੇ ਨਾ ਫਿਰ।
ਬਾਕੀ ਤਿੰਨਾਂ ਦੀ ਚਵਾਈ ਪੂਰੀ ਪੋਲੀ ਆ।
ਠੀਕ ਹੈ ਜੀ, ਠੀਕ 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 ਹੈ ਜੀ।
ਹਾਂ, ਭਾਵੇਂ ਦੀ ਜਵਾਕ ਚੋਈ ਜਾਵੇ, ਕੋਈ ਦਿੱਕਤ।
ਲੋ ਭਰਾ, ਚੈੱਕ ਕਰ ਸਕਦੇ ਹੋ, ਬਾਈ ਕੋਲ ਦੋ ਮੱਝਾਂ।
ਕਿਸੇ ਨੇ ਘੱਟ ਭਾਅ ਲਾਉਣਾ ਹੁੰਦਾ।
ਠੀਕ ਹੈ ਜੀ, ਠੀਕ
ਹਾਂ, ਚੋਣ ਚਾਣ ਬਹੁਤ ਚੰਗਾ, ਚਲੋ ਦਸ ਗਿਆਰਾਂ ਕਿਲੋ ਦੁੱਧ ਇਹਨੇ ਦੇ।
ਠੀਕ ਹੈ, ਠੀਕ ਹੈ। ਲੋ ਭਰਾ, ਹੁਣ ਤਾਂ ਚਵਾਈ ਹੋਈ ਵੀ ਹੈ ਸਵੇਰ ਦੀ, ਠੀਕ ਹੈ ਨਾ? ਅਹ ਠੀਕ ਹੈ ਜੀ। ਬਾਈ ਜੀ ਨੇ
ਆਪਣੇ ਕੋਲੇ ਆਈ ਨੂੰ ਇਹਨੂੰ ਦੋ ਘੰਟੇ ਹੋਏ ਆ, ਉਹਦੀ ਉਹਦੀ ਆ ਕੀ ਚਵਾਈ ਕਰੀ ਆ, ਸ਼ਾਮ ਨੂੰ ਪਹਿਲਾਂ ਚੋਏ ਸੀਗੇ।
ਦੋ ਘੰਟੇ ਹੋਏ ਜੀ। ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤਾਂ ਕਰਕੇ ਥੋੜੀ ਹੁਣ ਘੱਟ ਦਿਖਾਈ ਦੇ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਰਾਮਗੜ੍ਹ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.